Waheguru ਗੁਰੂ ਤੇ ਬਾਣੀ ਤਿੰਨੇ ਇੱਕ ਰੂਪ ਹਨ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਨਿਸਤਾਰੇ।
ਸੋ ਐਸੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਮੇਰੇ ਸਤਿਗੁਰੂ ਕਹਿੰਦੇ ਨੇ ਕਿ ਜੇ ਸਾਡੇ ਬਚਨ ਸੁਣਨੇ ਨੇ ਤੇ ਗੁਰਬਾਣੀ ਸਰਵਣ ਕਰਿਆ ਜੇ, ਜੇ ਸਾਡੇ ਨਾਲ ਆਪ ਬਚਨ ਕਰਨੇ ਨੇ ਤੇ ਫਿਰ ਸਤਿਗੁਰ ਕਹਿੰਦੇ ਨੇ ਕਿ ਬਾਣੀ ਆਪ ਪੜ੍ਹਿਓ। ਸਾਡੇ ਅੰਦਰ ਇਹ ਭਾਵਨਾ ਚਾਹੀਦੀ ਹੈ ਜਦੋਂ ਅਸੀਂ ਬਾਣੀ ਸੁਣਨੇ ਹਾਂ ਸਤਿਗੁਰੂ ਦੇ ਬਚਨ, ਫਿਰ ਦੇਖੋ ਥਕੇਵਾਂ ਥਕੇਵਾਂ ਨਹੀਂ ਹੋਏਗਾ, ਦਿਲ ਕਰੇਗਾ ਹੋਰ ਸੁਣੀਏ, ਹੋਰ ਸੁਣੀਏ। ਮੈਂ ਕਈ ਵਾਰ ਬੇਨਤੀ ਕਰਨਾ ਕਿ ਗੁਰੂ ਨਾਲ ਜੁੜੋ। ਠੀਕ ਹੈ, ਕਿਸੇ ਦੇ ਸਮਾਂ ਕਿਸੇ ਕੋਲ ਘੱਟ ਵੱਧ ਹੈ, ਖਿਮਾ ਕਰਨਾ। ਕਈ ਵਾਰ ਕਹਿਣਗੇ ਵੀ ਜਦੋਂ ਸਾਡੇ ਸੰਤ ਲੱਗਣਗੇ ਨਾ ਉਦੋਂ ਹੀ ਜਾਣਾ, ਜਦੋਂ ਉੱਠਣਗੇ ਨਾਲ ਹੀ ਉੱਠ ਜਾਣਾ। ਜਦੋਂ ਸਾਡੇ ਗੁਰਮੁਖ ਪਿਆਰੇ katha ਵਾਲੇ ਲੱਗਣਗੇ ਉਦੋਂ ਜਾਣਾ, ਉਹਨਾਂ ਦੇ ਨਾਲ ਹੀ ਉੱਠ ਪੈਣਾ। ਅਸੀਂ ਫਿਰ ਅਜੇ ਗੁਰੂ ਨਾਲ ਨਹੀਂ ਜੇ ਜੁੜੇ। ਨਾ ਨਾ, ਜਦੋਂ ਅਸੀਂ ਗੁਰੂ ਨਾਲ ਜੁੜ ਜਾਵਾਂਗੇ, ਕੋਈ ਵੀ ਸਤਿਗੁਰ ਦੀ ਬਾਣੀ ਸਰਵਣ ਕਰਾਏਗਾ, ਚਾਹੇ katha ਹੈ, Kirtan ਹੈ, ਮੌਲਿਕ ਬਚਨ ਨੇ, ਵੀ ਸਤਿਗੁਰੂ ਦੇ ਬਚਨ, ਗੁਰੂ ਗੋਬਿੰਦ ਸਿੰਘ ਦੇ ਬਚਨ ਸੁਣਨ ਨੂੰ ਕਿਹਦਾ ਮਨ ਨਹੀਂ ਕਰਦਾ? ਹੈ ਕੋਈ ਦੁਨੀਆ ਤੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਅਸੀਂ ਕਹਿੰਦੇ ਗੁਰੂ ਕੇ ਅਸੀਂ ਸੇਵਕ ਹਾਂ, ਤੇ ਦਿਲ ਕਰਦਾ ਨਾ ਗੁਰੂ ਦੇ ਬਚਨ ਸੁਣੀਏ, ਗੁਰੂ ਨਾਲ ਬਚਨ ਕਰੀਏ। ਜਦੋਂ ਮਰਜ਼ੀ ਸੁਣੋ, 24 ਘੰਟੇ ਵਿੱਚ ਜਦੋਂ ਮਰਜ਼ੀ ਗੁਰੂ ਦੇ ਨਾਲ ਬਚਨ ਕਰ ਲਓ। ਸਾਹਿਬ ਕਹਿੰਦੇ ਸਾਡੇ ਬਚਨ ਸੁਣਨੇ, ਗੁਰਬਾਣੀ ਸਰਵਣ ਕਰੋ, ਬਚਨ ਕਰਨੇ ਹਨ ਤੇ ਗੁਰਬਾਣੀ ਆਪ ਪੜ੍ਹੋ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੁਗੋ ਜੁਗ ਅਟਲ ਸਤਿਗੁਰੂ ਹਨ। ਸਾਧ ਸੰਗਤ ਜੀ, ਜੁਗੋ ਜੁਗ ਅਟਲ। ਗੁਰੂ ਗ੍ਰੰਥ ਸਾਹਿਬ ਦੇ ਬਚਨ ਹੁੰਦਾ ਹੈ, ਤੂੰ ਸਤਿਗੁਰ ਚਹੋ ਜੁਗੀ ਆਪ ਆਪੇ ਪਰਮੇਸ਼ਰ। ਇਹ ਬਚਨ ਹੈ, ਤੂੰ ਸਤਿਗੁਰ ਚਹੋ ਜੁਗੀ ਆਪ ਆਪੇ ਪਰਮੇਸ਼ਰ, ਸੁਰ ਨਰ ਸਾਧਕ ਸਿੱਧ ਸਿੱਖ ਸੇਵੰਦ ਤੁਰੈ ਤੁਰ। ਜੁਗੋ ਜੁਗ ਅਟਲ ਸਤਿਗੁਰੂ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਪੁੱਛਿਆ, ਸੱਚੇ ਪਾਤਸ਼ਾਹ ਆਪ ਜੀ ਨੇ ਆ ਛੇ ਸਰੂਪ ਧਾਰਨ ਹੁਣ ਤੱਕ ਕੀਤੇ ਹੈ, ਅਗਲਾ ਬਚਨ ਦੱਸੋ। ਤੇ ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਪਹਿਲਾ ਬਚਨ ਕਰਦੇ ਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਪੀੜ੍ਹੀ ਚੱਲੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਪਰ ਪੁਕਾਰੀ। ਤੇ ਅੱਗੇ ਬਚਨ ਹੁੰਦਾ, ਪੁੱਛਣ ਸਿੱਖ ਅਰਦਾਸ ਕਰ ਛਿਆਂ ਮਹਿਲਾਂ ਤੱਕ ਦਰਸ਼ਨ ਹਾਰੀ। ਸੱਚੇ ਪਾਤਸ਼ਾਹ ਆਪ ਜੀ ਦਾ ਛੇਵਾਂ ਸਰੂਪ ਹੈ ਗੁਰੂ ਨਾਨਕ ਸਾਹਿਬ ਦਾ, ਕਿਰਪਾ ਕਰ ਰਹੇ ਹੋ, ਆਉਣ ਵਾਲੇ ਸਮੇਂ ਬਾਰੇ ਦੱਸੋ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜ੍ਹੀ ਸੋਢੀਆਂ ਨੇਚਲ ਨੀਵ ਕਹਿੰਦੇ ਜੋ ਇਹ ਪੀੜ੍ਹੀ ਚੱਲ ਰਹੀ ਹੈ ਨਾ, ਕਹਿੰਦੇ ਨਿਹਚਲ ਨੀਂਵ ਅਥਾਹ ਪਸਾਰੀ, ਜੁਗ ਜੁਗ ਸਤਿਗੁਰ ਧਰੈ ਅਵਤਾਰੀ। ਜੁਗ ਜੁਗ ਦਾ ਮਤਲਬ ਇੱਕ ਤੇ ਅਰਥ ਬਣਦਾ ਜੁਗ ਤੇ ਜੁਗ, ਦੋ ਤੇ ਦੋ ਚਾਰ, ਇੱਕ ਹੈ ਜੁਗੋ ਜੁਗ ਅਟਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਭਾਵ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਚਾਰ ਸਰੀਰ ਅਸੀਂ ਸਰੂਪ ਹੋਰ ਧਾਰਨ ਕਰਾਂਗੇ ਤੇ ਫਿਰ ਇਹ ਸਤਿਗੁਰੂ ਭਾਵ ਜੁਗੋ ਜੁਗ ਅਟਲ। ਉਹ ਕਿਹੜਾ ਰੂਪ ਹੈ? ਉਹ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।